ਤਸਵੀਰਾਂ ਜਿਹੜੀਆਂ ਉਹ ਜਿਹੜੇ ਆਪਣਾ ਮਨ ਆ ਉਸ ਨੂੰ ਬਹੁਤ ਹੀ ਖਰਾਬ ਕਰਦੀਆਂ। ਇੱਕ ਆਪਾਂ ਕਾਵਾਂ ਵਾਲੇ ਪਿੰਡ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਕਿ ਇੱਕ ਰਾਜਸਥਾਨ ਵਾਲੀ ਫੀਲਿੰਗ ਹੈ ਜਿਹੜੀ ਉਹ ਦੇਖੀ ਜਾ ਸਕਦੀ ਹੈ ਕਿ ਕਿੱਦਾਂ ਕੱਚੇ ਮਕਾਨ ਹੈ ਜੋ ਬਰਸਾਤਾਂ ਦੇ ਵਿੱਚ ਪੂਰੇ ਤਹਿਸ ਨਹਿਸ ਹੋ ਚੁੱਕੇ ਆ। ਪਰਿਵਾਰ ਆ ਜੋ ਤਕਰੀਬਨ 10 ਮੈਂਬਰ ਹੈ, ਉਹ ਤਰਪਾਲਾਂ ਦੇ ਵਿੱਚ ਰਹਿ ਰਹੇ ਨੇ। ਖਾਣਾ ਜਿਹੜੇ ਉਹ ਡਿੱਗੇ ਹੋਏ ਨੇ। ਤੋਂ ਬੱਚੇ ਆ ਛੋਟੇ ਛੋਟੇ, ਉਹਨਾਂ ਦੇ ਵਿੱਚ ਸਹਿਮ ਦਾ ਪੂਰਾ ਮਾਹੌਲ ਬਣਿਆ ਹੋਇਆ। ਤੋਂ ਪੰਜਾਬ ਸਰਕਾਰ ਹੈ ਜਿਹੜੀ ਉਹ ਕਿਤੇ ਨਾ ਕਿਤੇ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੀ ਕਿ ਇੱਕ ਜਦੋਂ ਇਲੈਕਸ਼ਨ ਲੜਨੀ ਸੀਗੀ ਉਸ ਟਾਈਮ ਅਸੀਂ ਕਿਹਾ ਸੀਗਾ ਕਿ ਹਰ ਘਰ ਦੇ ਉੱਪਰ ਇੱਕ ਪੱਕੀ ਛੱਤ ਹੋਊਗੀ। ਸੋ ਸਾਡੀ ਗੁਜ਼ਾਰਿਸ਼ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੂੰ ਹੈ ਕਿ ਕਿਤੇ ਨਾ ਕਿਤੇ ਤੁਸੀਂ ਆ ਕੇ ਇਹਨਾਂ ਲੋਕਾਂ ਦੀ ਸਾਰ ਲਓ। ਅੱਗੇ 2027 ਆ ਰਿਹਾ, ਸੋ ਵੋਟਾਂ ਦੀ ਲੋੜ ਹੈ। ਵੱਡੇ ਵੱਡੇ ਲੀਡਰ ਇਸ ਘਰਾਂ ਦੇ ਵਿੱਚ ਵੀ ਆਉਣਗੇ, ਵਾਅਦੇ ਵੀ ਕੀਤੇ ਜਾਣਗੇ, ਪਰ ਅਸੀਂ ਪੁੱਛਿਆ ਕਿ ਅੱਗੇ ਵੀ ਪਿੱਛੇ ਵੀ ਲੀਡਰ ਵੱਡੇ ਵੱਡੇ ਆਉਂਦੇ ਰਹੇ ਹੋਣਗੇ, ਸੋ ਉਹਨਾਂ ਦਾ ਕਹਿਣਾ ਸੀਗਾ ਕਿ ਸਾਨੂੰ ਕਿਸੇ ਨੇ ਵੀ ਅੱਜ ਤੱਕ ਸਾਡੀ ਸਾਰ ਨਹੀਂ ਲਈ, ਸੋ ਸਾਨੂੰ ਪੁੱਛਿਆ ਨਹੀਂ ਗਾ, ਸਿਰਫ ਵੋਟਾਂ ਲੈ ਕੇ ਤੇ ਤੁਰਦੇ ਬਣਦੇ ਆ। ਸੋ ਵੀਰ ਆ ਜਿਹੜਾ ਉਹਦੇ ਨਾਲ ਵੀ ਗੱਲਬਾਤ ਕੀਤੀ ਕਿ ਅਸੀਂ ਜਿੱਥੇ ਰਹਿ ਰਹੇ ਹਾਂ ਉਹ ਵੀ ਪੰਚਾਇਤੀ ਜ਼ਮੀਨ ਹੈ ਤੇ ਤਕਰੀਬਨ 7000 ਰੁਪਈਆ ਜਿਹੜਾ ਅਸੀਂ ਉਸ ਜ਼ਮੀਨ ਦਾ ਕਿਰਾਇਆ ਦਿੰਦੇ ਹਾਂ। ਸੋ ਆਹ ਸਾਡੇ ਪੰਜਾਬ ਦੀ ਅਸਲ ਤਸਵੀਰ ਹੈ। ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਹੈ ਕਿ ਇਹਨਾਂ ਲੋਕਾਂ ਦੀ ਸਾਰ ਜ਼ਰੂਰ ਲਈ ਜਾਵੇ। ਸਾਡੇ ਐਸਡੀਐਮ ਸਾਹਿਬ, ਡੀਸੀ ਸਾਹਿਬ, ਇਹ ਕਿਵੇਂ ਗੁਰਬਤ ਦੀ ਜ਼ਿੰਦਗੀ ਹੈ ਜਿਹੜੀ ਉਹ ਜੀ ਰਹੇ ਨੇ। ਨਾ ਇੱਥੇ ਪਾਣੀ ਦੀ ਸਹੂਲਤ ਹੈ, ਨਾ ਦਾ ਬਿਜਲੀ ਦੀ ਸਹੂਲਤ ਹੈ, ਸੋ ਨਾ ਹੀ ਇਹ ਜਿਹੜੀ ਜਗ੍ਹਾ ਇਹਨਾਂ ਦਾ ਕੋਈ ਆਪਣੀ ਪਰਸਨਲ ਪ੍ਰਾਪਰਟੀ ਹੈ। ਘਰ ਡਿੱਗੇ ਹੋਏ ਨੇ, ਬੱਚੇ ਸਹਿਮ ਦਾ ਮਾਹੌਲ ਹੈ ਬੱਚਿਆਂ ਦੇ ਵਿੱਚ। ਜਿਹੜਾ ਇਹਨਾਂ ਦਾ ਫਾਦਰ ਹੈ ਉਹ ਦਿਹਾੜੀ ਦੱਪਾ ਕਰਦਾ। ਸੋ ਜਿਹੜੇ ਬੱਚੇ ਆ ਉਹਨਾਂ ਦੇ ਦਿਲ ਦੇ ਵਿੱਚ ਇੱਕ ਸੁਪਨਾ ਹੈ। ਮੈਂ ਗੱਲ ਕਰ ਰਹੇ ਸੀ ਅਸੀਂ ਉਹਨਾਂ ਦੇ ਨਾਲ ਕਿ ਤੁਸੀਂ ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਹੋ। ਉਹਦਾ ਸੁਪਨਾ ਸੀ ਬੱਚੇ ਦਾ ਕਿ ਮੈਂ ਆਰਮੀ ਦੇ ਵਿੱਚ ਭਰਤੀ ਹੋਣਾ ਚਾਹੁੰਦਾ। ਸੋ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਸਰਕਾਰਾਂ ਨੂੰ, ਜਿਹੜੀਆਂ ਕਿ ਇੱਕ ਆਰਮੀ ਦੇ ਵਿੱਚ ਦੇਸ਼ ਦੀ ਸੇਵਾ ਕਰਨੀ ਚਾਹੁੰਦਾ ਬੱਚਾ ਤੇ ਉਸਦੇ ਘਰ ਦੇ ਹਾਲਾਤ ਕਿੱਦਾਂ ਦੇ ਨੇ, ਤਰਪਾਲਾਂ ਦੇ ਵਿੱਚ ਰਹਿ ਰਹੇ ਨੇ। ਸੋ ਮਾਮਲਾ ਕੀ ਹੈ ਇਹ ਜਾਣ ਲੈਂਦੇ ਆਪਾਂ ਪਰਿਵਾਰ ਦੇ ਕੋਲੋਂ। ਬਾਈ ਜੀ, ਕੀ ਨਾਮ ਆ ਆਪਣਾ?
ਬੂਟਾ ਸਿੰਘ ਜੀ।
ਕਿਹੜਾ ਪਿੰਡ?
ਕਾਵਾਂ ਜੀ।
ਆਪਾਂ ਕਿੱਥੇ ਰਹਿ ਰਹੇ ਹਾਂ ਹੁਣ ਇਸ ਟਾਈਮ?
ਅਸੀਂ ਖੇਤਾਂ 'ਚ ਜੀ।
ਪੰਚਾਇਤੀ ਪੈਲੀ ਹੈ?
ਹਾਂਜੀ।
ਜਿਹੜੇ ਆਪਣੇ ਮਕਾਨ ਡਿੱਗੇ ਆਪਾਂ ਦੇਖ ਰਹੇ ਹਾਂ, ਛੱਤਾਂ ਡਿੱਗੀਆਂ ਪਈਆਂ, ਕੰਧਾਂ ਵੀ ਡਿੱਗੀਆਂ, ਕੱਚੇ ਮਕਾਨ ਆ।
ਹਾਂਜੀ, ਹਾਂਜੀ।
ਤੇ ਇਹ ਕਿਵੇਂ ਗੁਜ਼ਾਰਾ ਹੋ ਰਿਹਾ ਤੇ ਕਿਵੇਂ ਡਿੱਗਿਆ ਇਹ?
ਇਹ ਗੁਜ਼ਾਰਾ ਜੀ ਇਹ ਮੀਂਹ ਨਾਲ ਡਿੱਗੇ।
ਕਿਵੇਂ?
ਮੀਂਹ ਨਾਲ ਡਿੱਗੇ ਜੀ।
ਜਿਹੜੀਆਂ ਪਿਛਲੇ ਦਿਨੀ ਬਰਸਾਤਾਂ ਹੋਈਆਂ?
ਹਾਂਜੀ।
ਤੇ ਕਿੰਨੇ ਮੈਂਬਰ ਆ ਘਰ ਦੇ?
ਅਸੀਂ ਮੈਂਬਰ ਹੈਗੇ 6-7 ਜਣੇ।
ਤੁਹਾਡੇ ਬੇਟੇ ਕਿੰਨੇ?
ਦੋ ਹੈ ਜੀ, ਇੱਕ ਗੁੜੀਆ।
ਭਰਾ ਦੇ?
ਭਰਾ ਦੇ ਦੋ ਮੁੰਡੇ ਇੱਕ ਗੁੜੀਆ।
ਕੰਮ ਕੀ ਕਰਦੇ ਹੋ?
ਬਸ ਆਹ ਦਿਹਾੜੀ।
ਤੇ ਕਿਸੇ ਮੰਨ ਲਓ ਹੁਣ ਤਰਪਾਲਾਂ, ਠੰਡ ਦਾ ਸੀਜ਼ਨ ਆ, ਤਰਪਾਲਾਂ ਜਿਹੜੀਆਂ ਉਹ ਵੀ ਠੰਡੀਆਂ ਹੋ ਜਾਣੀਆਂ, ਤੇ ਕਿਸੇ ਨੇ ਸਾਰ ਨਹੀਂ ਲਈ ਆ ਕੇ ਕਦੇ ਵੀ ਸਾਨੂੰ ਕੋਈ ਮਕਾਨ ਤੁਹਾਨੂੰ ਬਣਾ ਕੇ ਦਿੰਦੇ ਆ?
ਹਾਂਜੀ। ਨਹੀਂ ਜੀ, ਨਹੀਂ ਜੀ, ਨਹੀਂ ਜੀ।
ਜਾਂ
ਸਰਕਾਰ ਵੋਟਾਂ ਲੈ ਕੇ ਚੱਲ ਜਾਂਦੀ ਏ, ਲਾਰਾ ਲਾ ਕੇ, ਤੇ ਮੁੜ ਕੇ ਬਸ 5 ਸਾਲ ਲਾਰਿਆਂ 'ਚ ਹੀ ਰੱਖਦੀ।
ਪਿੰਡ ਦਾ ਸਰਪੰਚ ਦਾ ਨਾਮ ਪਤਾ?
ਹਾਂਜੀ,
ਕੀ ਨਾਮ ਹੈ?
ਨਿਰਮਲ ਸਿੰਘ।
ਕਦੇ ਗਏ ਨਹੀਂ ਉਹਦੇ ਕੋਲੇ ਵੀ?
ਗਏ ਆ, ਉਹ ਕਹਿੰਦੇ ਲਿਆ ਕੇ ਪਟਵਾਰੀ ਲਿਆ ਕੇ ਕਹਿੰਦੇ ਲਿਖੇ ਹੋਏ, ਲਿਖੇ ਆ ਬਸ।
ਸਰਕਾਰ ਆ, ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਹਰ ਘਰ ਦੇ ਉੱਤੇ ਪੱਕੀ ਛੱਤ ਹੋਊਗੀ।
ਨਹੀਂ ਜੀ, ਇਹ ਝੂਠੀਆਂ ਗੱਲਾਂ ਸਾਰੀਆਂ।
ਤੇ ਕੋਈ ਪਾਰਟੀ ਬਾਈ ਦਾ ਚੱਕਰ ਤਾਂ ਨਹੀਂ?
ਨਹੀਂ, ਪਾਰਟੀ ਬਾਜੀ ਤੋਂ ਕੋਈ ਚੱਕਰ।
ਕਿੰਨੇ ਚਿਰ ਤੋਂ ਵੋਟਾਂ ਪਾ ਰਹੇ?
ਸਾਨੂੰ ਹੋ ਗਏ ਜੀ 40-45 ਸਾਲ ਹੋ ਗਏ ਜੀ।
ਵੋਟਾਂ ਹੀ ਪਾਈ ਜਾਂਦੇ, ਪਰ ਤੁਹਾਡੇ ਘਰੇ ਏਦਾਂ ਕਰਕੇ ਉਸ ਤੋਂ ਵੋਟਾਂ ਲੈਣ ਤੋਂ ਬਾਅਦ ਕੋਈ
ਹਾਂਜੀ।
ਕੋਈ ਵਾਅਦਾ ਨਹੀਂ ਕਰਕੇ ਜਾਂਦੇ ਵੀ ਵੋਟਾਂ ਮੰਗਣ ਆਉਂਦੇ ਆ?
ਵਾਅਦਾ ਜੀ ਕਰਦੇ ਜ਼ਰੂਰ, ਮੁੜ ਕੇ ਪੂਰਾ ਨਹੀਂ ਕਰਦੇ।
ਜਿਵੇਂ ਮੰਨ ਲਓ ਜਿਹੜੀ ਮਾਤਾ ਵਾ, ਮਾਤਾ ਜੀ ਬਿਰਧ ਮਾਤਾ, ਤੇ ਮੰਨ ਲਓ ਬਿਰਧ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਦਾ ਵੈਸੇ ਠੰਡ ਠੁੰਡ ਜਾਂ ਜ਼ਿਆਦਾ ਹੁੰਦਾ, ਉਹ ਕਿਵੇਂ ਰਹਿ ਰਹੀ ਹੈ, ਕਿਵੇਂ ਗੁਜ਼ਾਰਾ ਕਰ ਰਹੀ ਹੈ?
ਹਾਂਜੀ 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 ਹਾਂਜੀ। ਬਸ ਦੇਖ ਲਓ, ਇੱਥੇ ਤੰਬੂ 'ਚ ਪਈ ਹੁੰਦੀ
ਕੋਈ ਵਿਚਾਰੀ ਇੱਥੇ ਹੀ ਪੈਂਦੀ ਹੈ।
ਕਦੇ ਕੋਈ ਮੰਨ ਲਓ ਜਿਹੜੇ ਆਪਣੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਇੱਥੋਂ ਤੱਕ ਆਏ ਹੋਣ ਵੋਟਾਂ ਮੰਗਣ,
ਸਰਕਾਰ
ਜੀ। ਆਉਂਦੇ ਪਿੰਡ ਤੱਕ ਹੀ ਪਿੱਛੇ ਰਹਿ ਗਏ, ਆਏ ਨਹੀਂ ਗਾਂ ਤਾਂ।
ਤੇ ਕਿ ਪਿੰਡ ਤੱਕ ਹੀ ਰਹਿ ਗਏ?
ਸਗੋਂ ਤਾਂ ਆਪਣੇ ਬੰਦੇ ਹੀ ਭੇਜਦੇ, ਉਹ ਵੋਟਾਂ ਲੈ ਲੈਂਦੇ ਤੇ ਵਾਅਦਾ ਕਰਦੇ, ਮੁੱਕਰ ਜਾਂਦੇ ਮੁੜ ਕੇ।
ਹਾਂਜੀ। ਜਾਂ ਤੁਸੀਂ ਐਮਐਲਏ ਨੂੰ ਕਦੇ ਜਾ ਕੇ ਕਿਹਾ ਹੋਵੇ ਵੀ ਸਾਡੀ ਕੋਈ ਸਾਰ ਲਓ ਜੀ, ਦੇਖੋ ਸਾਡੇ ਮਕਾਨ ਡਿੱਗੇ ਪਏ ਆ?
ਅਸੀਂ ਜੀ 2-3 ਦਿਨ ਹੋ ਗਏ ਗਏ ਆ ਜੀ, ਉਹ ਕਹਿੰਦੇ ਨਹੀਂ ਵੀ ਅਜੇ ਨਹੀਂ। ਕੋਈ ਲਾਡੀ ਢੋਸ ਕੋਲ।
ਕਿਹਦੇ ਕੋਲੇ ਗਏ ਆ? ਗਏ ਆ ਤੁਸੀਂ?
ਹਾਂਜੀ, ਅਸੀਂ ਹੋ ਗਏ 3-4 ਦਿਨ ਹੋ ਗਏ ਗਏ ਨੂੰ, ਸਰਪੰਚ ਵੀ ਗਿਆ ਸਾਡੇ ਨਾਲ।
ਕਦੋਂ ਗਏ ਸੀ? ਅੱਛਾ ਜੀ, ਕੀ ਕਹਿਣਾ ਸੀਗਾ ਉਹਨਾਂ ਦਾ?
ਉਹਨਾਂ ਨੂੰ ਉਹ ਕਹਿੰਦੇ, ਉਹਨਾਂ ਨੇ ਦੂਜੇ ਆਪਣੇ ਪੀਓ, ਉਹ ਕਹਿੰਦੇ ਜੀ ਆਪਣੇ ਦਰਿਆ ਤੋਂ ਬਾਹਰਲੇ ਪਾਸੇ ਉੱਧਰ ਆਏ ਹੋਏ ਆ ਤੇ ਬੰਨ ਤੋਂ ਉਰਲੇ ਬੰਨੇ ਕੋਈ ਕਮਰਾ ਨਹੀਂ ਆਇਆ।
ਹਾਂ, ਅੱਛਾ, ਜਿਹੜੇ ਦਰਿਆ ਦੇ ਵਿੱਚ ਘਰ ਆ ਉਹਨਾਂ ਦੇ ਮਕਾਨ ਬਣੇ ਆ ਤੇ ਬਾਹਰਲਿਆਂ ਦੇ ਨਹੀਂ ਆਏ ਜੀ।
ਹਾਂਜੀ ਹਾਂਜੀ, ਬਾਹਰ ਨੇ।
ਤੇ ਬਰਸਾਤਾਂ ਦੇ ਕਾਰਨ ਹੀ ਇਹ ਵੀ ਡਿੱਗੇ ਆ ਨਾ?
ਹਾਂਜੀ,
ਤੁਹਾਡੇ ਘਰ ਨੂੰ ਰਾਹ
ਰਾਹ ਵੀ ਹੈ ਨੀ ਗਾ, ਰਾਹ ਵੀ ਆ ਵਾਹਿਆ ਹੋਇਆ ਸਾਰਾ।
ਰਾਹ ਵੀ ਵਾਹਿਆ ਹੋਇਆ।
ਹਾਂਜੀ, ਕਾਗਜ਼ਾਂ 'ਚ ਹੈਗਾ, ਜ਼ਬਰਦਸਤੀ ਧੱਕੇ ਨਾਲ ਵਾਹਿਆ ਹੋਇਆ।
ਤੇ ਪੰਚਾਇਤ ਨੇ ਆ ਕੇ ਤੁਹਾਨੂੰ ਕਿਹਾ ਤਾਂ ਨਹੀਂ ਵੀ ਯਾਰ ਜ਼ਮੀਨ ਸਾਡੀ ਆ, ਖਾਲੀ ਕਰੋ?
ਨਹੀਂ ਜੀ, ਕਿਹਾ ਨਹੀਂ, ਅਸੀਂ ਠੇਕਾ ਭਰਦੇ ਹਾਂ ਜੀ।
ਠੇਕਾ ਭਰਦੇ ਹੋ?
ਹਾਂਜੀ, ਸਾਲ ਦਾ 7,000 ਰੁਪਈਆ।
ਕਿੰਨਾ? 60,000 ਰੁਪਇਆ ਸਾਲ ਦਾ?
7,000 ਰੁਪਈਆ।
7,000 ਰੁਪਇਆ ਸਾਲ ਦਾ?
ਹਾਂਜੀ
ਅੱਛਾ, ਜਾਣੀ
ਜਿਹੜੇ ਥਾਂ ਤੇ ਰਹਿ ਰਹੇ ਤੁਸੀਂ?
ਹਾਂਜੀ ਹਾਂਜੀ।
ਕਿਰਾਏ ਤੇ ਰਹਿ ਰਹੇ ਹੋ ਜਾਣੀ ਕਿ।
3 ਕਨਾਲਾਂ ਤੇ ਕੁਛ ਮਰਲੇ ਥਾਂ।
ਤੁਹਾਨੂੰ ਪਤਾ ਜਿਹੜੀ ਸਰਕਾਰ ਆ ਜਾਂ ਕੋਈ ਵੀ ਸਰਕਾਰ ਹੋਵੇ, ਉਹ 5-5 ਮਰਲੇ ਦੇ ਪਲਾਟ ਦਿੰਦੀ ਹੈ, ਤੇ ਸਮਝ ਲਓ ਇਹ ਤੁਹਾਨੂੰ ਪਲਾਟ ਹੀ ਦਿੱਤੇ ਗਏ ਹੁਣ।
ਨਹੀਂ ਜੀ, ਪਲਾਟ ਨਹੀਂ, ਸਾਡੇ ਕੋਲ ਠੇਕਾ ਲੈਂਦੇ ਆ।
ਹੁਣ ਠੇਕਾ ਹੁਣ ਕੌਣ ਲੈਂਦਾ?
ਫਿਰ ਸਰਪੰਚ ਸਾਹਿਬ ਲੈਂਦੇ।
ਸਰਪੰਚ ਸਾਹਿਬ ਲੈਂਦੇ ਆ।
ਹਾਂਜੀ, ਬੋਲੀ ਹੁੰਦੀ ਹੈ ਜੀ।
ਤੇ ਗੁਜ਼ਾਰਾ ਕਿਵੇਂ ਹੋ ਰਿਹਾ? ਆਪਾਂ ਦੇਖਦੇ ਹਾਂ
ਹਾਲਾਤ
ਗੁਜ਼ਾਰਾ ਬਸ ਜੀ
ਖੜਨਾ ਹੀ ਔਖਾ।
ਬਹੁਤ ਮਾੜੇ ਆ।
ਟਾਈਮ ਪਾਸ ਹੀ ਹੈ।
ਰਾਤ ਨੂੰ ਠੰਡੀਆਂ ਹਵਾਵਾਂ ਚੱਲਦੀਆਂ, ਚਲੋ ਦਿਨੇ ਤਾਂ ਮਾੜਾ ਮੋਟਾ ਟਾਈਮ ਪਾਸ ਹੋ ਜਾਂਦਾ, ਜਿੱਦਾਂ ਗਰਮੀ ਅੱਗੇ ਆਉਣੀ ਹੈ, ਗਰਮੀ ਦੇ ਵਿੱਚ ਵੀ ਤਰਪਾਲਾਂ ਗਰਮ ਹੋ ਜਾਂਦੀਆਂ।
ਹਾਂਜੀ ਹਾਂਜੀ, ਸਾਡਾ ਜੀ ਬੁਰਾ ਹਾਲ ਹੈ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਕਿੱਥੇ ਜਾਈਏ ਹੁਣ?
ਮੰਗ ਤਾਂ ਸਰਕਾਰ ਅੱਗੇ ਇਹ ਕਰਦੇ ਸਾਡਾ ਘਰ ਪੱਕਾ ਕੀਤਾ ਜਾਵੇ ਅਤੇ ਰਾਹ ਸਾਡਾ ਛੁਡਵਾਇਆ ਜਾਵੇ।
ਜਦੋਂ ਤੁਸੀਂ ਪੰਚਾਇਤ ਕੋਲੇ ਜਾਂਦੇ ਆ ਰਾਹ ਛਡਾਉਣ ਵਾਸਤੇ ਕਿਹਾ ਕਰਦੇ, ਉਹ ਕੀ ਕਹਿੰਦੇ ਅੱਗੇ?
ਉਹ ਵੀ ਬਸ ਕਹਿੰਦੇ ਆ ਤੁਸੀਂ ਛੱਡੋ ਖਹਿੜਾ, ਗਰੀਬ ਘਰ ਆ ਤੁਸੀਂ, ਸਾਡੇ ਕੋਲ ਇੰਨੀ ਹਾਂਜੀ ਹਾਂਜੀ
ਵੱਟਾਂ ਤੇ ਲੰਘੀ ਜਾਓ, ਵੱਟਾਂ ਤੇ ਲੰਘੀ ਜਾਓ,
ਕਿਉਂਕਿ ਤੁਸੀਂ ਠੇਕਾ ਦੇ ਰਹੇ ਹੋ, ਤੁਸੀਂ ਕਹਿ ਰਹੇ ਹੋ ਵੀ ਅਸੀਂ ਠੇਕਾ ਦਿੰਦੇ ਹਾਂ, ਜਦੋਂ ਠੇਕਾ ਦਿੰਦੇ ਹਾਂ ਫਿਰ ਰਾਹ ਵੀ ਆਪਾਂ ਨੂੰ ਚਾਹੀਦਾ।
ਹਾਂਜੀ।
ਰਾਹ ਨਹੀਂ ਛੁਡਾ ਕੇ ਦਿੰਦੇ।
ਨਹੀਂ,
ਜੇ ਤੁਹਾਡੀ ਆਵਾਜ਼ ਹੈ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਕੋਲੇ ਪਹੁੰਚਦੀ ਹੈ ਤਾਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਜੀ ਤੁਹਾਡੀ ਸਰਕਾਰ ਸਾਡੇ ਘਰ ਪੱਕੇ ਪਾਏ ਜਾਣ, ਸਾਨੂੰ ਰਾਹ ਦਿੱਤਾ ਜਾਵੇ, ਬਸ ਸਾਡੀ ਆਹੀ ਮੰਗ ਆ।
ਫਿਰ ਇਹ ਤਾਂ ਠੇਕਾ ਚੱਲਦਾ ਹੀ ਰਹੂਗਾ।
ਇਹ ਠੇਕਾ ਜੀ ਪੰਚਾਇਤ ਲੈਂਦੀ ਆ, ਦੇਈ ਜਾਂਦੀ।
ਕਦੇ ਇੱਦਾਂ ਤੁਹਾਡੇ ਪਿੰਡ ਦੇ ਵਿੱਚ ਹੋਇਆ ਕਿ ਪਿੰਡ ਦੇ ਵਿੱਚ ਪਲਾਟ ਵੰਡੇ ਗਏ ਹੋਣ? ਅੱਜ ਤੱਕ ਨਹੀਂ ਵੰਡੇ ਅੱਜ ਤੱਕ?
ਪਲਾਟ ਨਹੀਂ ਜੀ, ਨਹੀਂ ਦਿੱਤਾ ਜੀ।
ਇਹ ਵੀ ਮੰਗ ਕਰਦੇ ਹੋ?
ਹਾਂਜੀ।
ਬੇਟਾ ਕੀ ਨਾਮ ਆ ਤੇਰਾ?
ਸੰਦੀਪ ਸਿੰਘ।
ਤੇ ਆਪਾਂ ਬੇਟਾ ਨਾਲ ਹੋ ਜਾਓ ਥੋੜਾ, ਤੁਸੀਂ ਨਾਲ ਹੋ ਜਾਓ। ਕਿਹੜਾ ਪਿੰਡ ਕਿਹੜਾ?
ਕਾਵਾਂ।
ਕਾਵਾਂ ਵਾਲਾ। ਤੇ ਹੁਣ ਆਪਾਂ ਜਿੱਥੇ ਬੈਠੇ ਹਾਂ, ਤੁਹਾਡਾ ਮਕਾਨ ਵੀ ਮੇਰੇ ਹਿਸਾਬ ਨਾਲ ਡਿੱਗਣਾ। ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਕਲਾਸ 1।
ਕਲਾਸ 1। ਕਿੱਥੇ ਪੜ੍ਹਦੇ ਹੋ?
ਕਮਾਲ ਕੇ।
ਕਮਾਲ ਕੇ ਸਰਕਾਰੀ ਸਕੂਲ 'ਚ।
ਹਾਂਜੀ।
ਤੇ ਕੀ ਮੰਨ ਲਓ ਹੁਣ ਘਰ ਦੇ ਹਾਲਾਤ ਕਿੱਦਾਂ ਨੇ, ਮਕਾਨ ਕਿਵੇਂ ਡਿੱਗੇ ਆਪਣੇ?
ਇਹ ਮੀਂਹਾਂ ਨਾਲ ਡਿੱਗੇ ਆ, ਹਨੇਰੀਆਂ ਨਾਲ।
ਬਰਸਾਤਾਂ ਕਰਕੇ ਡਿੱਗੇ?
ਹਾਂਜੀ। ਡਰ ਬਹੁਤ ਲੱਗਦਾ ਛੱਤਾਂ ਦਾ ਡਿੱਗ ਨਾ ਪੈਣ।
ਡੈਡੀ ਕੰਮ ਕੀ ਕਰਦੇ ਤੁਹਾਡੇ?
ਦਿਹਾੜੀ ਆ ਕਰਦੇ।
ਦਿਹਾੜੀ ਕਰਦੇ ਆ।
ਹਾਂ।
ਕਿੰਨੇ ਭਰਾ ਹੋ ਤੁਸੀਂ?
ਦੋ, ਇੱਕ ਭੈਣ।
ਅੱਛਾ,
ਮੰਮੀ
ਮੰਮੀ ਦੀ ਡੈਥ ਹੋ ਗਈ।
ਮੰਮੀ ਦੀ ਡੈਥ ਹੋਈ ਹੈ।
ਹਾਂਜੀ।
ਤੇ ਡਰ ਨਹੀਂ ਲੱਗਦਾ ਜਿੱਦਾਂ ਮਕਾਨ ਉੱਪਰੋਂ ਡਿੱਗਣ ਵਾਲਾ ਵਾ, ਡਰ ਲੱਗਦਾ ਕਿ ਨਹੀਂ ਲੱਗਦਾ?
ਡਰ ਬਹੁਤ ਲੱਗਦਾ ਜੀ।
ਪੂਰਾ ਲੱਗਦਾ ਡਰ?
ਹਾਂ।
ਜਦੋਂ ਮੰਨ ਲਓ ਹੁਣ ਤਾਂ ਬਰਸਾਤਾਂ ਨਹੀਂ ਹੋ ਰਹੀਆਂ, ਜਦੋਂ ਬਰਸਾਤਾਂ ਹੋਣਗੀਆਂ ਖੰਡ ਡਿੱਗੇ ਹੋਏ ਆ।
ਹਾਂ। ਹਾਂਜੀ।
ਕੋਈ ਤੁਹਾਡੇ ਕੋਲੇ ਪਿੰਡ ਦਾ ਸਰਪੰਚ, ਮੈਂਬਰ ਜਾਂ ਕੋਈ ਆਮ ਆਦਮੀ ਪਾਰਟੀ ਦੇ ਸਰਕਾਰ ਦਾ ਕੋਈ ਨੁਮਾਇੰਦਾ ਅਜੇ ਤੱਕ ਪਹੁੰਚਿਆ ਨਹੀਂ ਗਾ ਇੱਥੇ?
ਤੁਹਾਡੇ ਹਾਲਾਤ ਵੇਖਣ,
ਨਹੀਂ।
ਨਹੀਂ ਆਇਆ ਗਾ?
ਨਹੀਂ।
ਕਦੇ ਦਿਲ ਦੇ ਵਿੱਚ ਇੱਛਾ ਨਹੀਂ ਜਾਂ ਆਪਣੀ ਜਾਗੀ ਵੀ ਸਾਡਾ ਵੀ ਆਪਣਾ ਘਰ ਹੋਵੇ, ਕੋਈ
ਸਾਡੇ ਵੀ ਘਰ ਵਧੀਆ ਹੋਣ,
ਹਾਂਜੀ।
ਪੱਕਾ ਮਕਾਨ ਹੋਵੇ
ਸੜਕ ਜਾਂਦੀ ਹੋਵੇ,
ਹਾਂਜੀ।
ਤੇ ਉਹਦੇ ਵਿੱਚ ਅਸੀਂ ਬੈਠ ਕੇ। ਬਿਜਲੀ ਆਉਂਦੀ ਇੱਥੇ?
ਬਿਜਲੀ ਆਉਂਦੀ।
ਬਿਜਲੀ ਆਉਂਦੀ ਹੈ?
ਪਾਣੀ
ਪਾਣੀ ਨਹੀਂ ਆਉਂਦਾ।
ਪਾਣੀ ਆਪਦੀ ਮੋਟਰ ਹੋਣੀ।
ਪਾਣੀ ਆਪਣਾ ਮੋਟਰ ਆ ਜਾਂ ਆਪਣੀ ਮੋਟਰ ਹੈ?
ਮੋਟਰ, ਹਾਂਜੀ, ਮੋਟਰ ਹੈ।
ਅੱਛਾ ਬੇਟੇ, ਇਹ ਦੱਸੋ ਵੀ ਮੰਨ ਲਓ ਜੇ ਆਪਾਂ ਤੇਰੇ ਡੈਡੀ ਨਾਲ ਗੱਲ ਕਰ ਰਹੇ ਸੀਗੇ ਤਾਂ ਜ਼ਮੀਨ ਦਾ ਠੇਕਾ ਦਿੰਦੇ ਹੋ ਤੁਸੀਂ, ਇੱਕ ਹਿਸਾਬ ਦਾ ਕਿਰਾਏ 'ਤੇ ਰਹਿ ਰਹੇ ਹੋ?
ਹਾਂਜੀ, ਕਿਰਾਏ ਤੇ।
ਕਿਸੇ ਨੇ ਬਾਂਹ ਨਹੀਂ ਫੜੀ? ਕੋਈ ਇੰਨੀਆਂ ਸੰਸਥਾਵਾਂ ਵਾ, NRI ਲੋਕ ਆ ਜਾਂ ਕੋਈ ਹੋਰ ਸੇਵਾ ਸੁਸਾਇਟੀਆਂ ਹੈਗੀਆਂ, ਕਿਸੇ ਨੇ ਬਾਂਹ ਨਹੀਂ ਫੜੀ ਅੱਜ ਤੱਕ?
ਨਹੀਂ। ਨਹੀਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ?
ਜੀ ਸਾਡੇ ਘਰ ਪੈ ਗਏ ਪੱਕੇ ਹਾਂਜੀ, ਤੇ ਰਾਹ ਆ ਜਾਵੇ।
ਘਰ ਪਾ ਕੇ ਦਿੱਤਾ ਜਾਵੇ।
ਰਸਤਾ।
ਹਾਂਜੀ।
ਤੇ ਪੜ੍ਹ ਕੇ ਕੀ ਬਣਨਾ ਚਾਹੁੰਦੇ ਹੋ?
ਪੜ੍ਹ ਕੇ ਆਰਮੀ।
ਆਰਮੀ ਜਾਣਾ? ਤੁਸੀਂ ਬੇਟੇ, ਤੁਹਾਡਾ ਕੀ ਸੁਪਨਾ ਵਾ?
ਪੁਲਿਸ
ਸਰਪੰਚ ਸਾਹਿਬ, ਇੱਕ ਗੁਰਬਚਨ ਕੌਰ ਆ ਕੋਈ, ਉਹਨਾਂ ਦੇ ਮਕਾਨ ਆ ਜਿਹੜੇ ਬਰਸਾਤਾਂ ਦੌਰਾਨ ਡਿੱਗੇ ਹੋਏ ਆ, ਕੱਚੀਆਂ ਛੱਤਾਂ ਸੀਗੀਆਂ, ਕੱਚੀਆਂ ਹੀ ਕੰਧਾਂ ਵਾ, ਤੇ ਉਹਨਾਂ ਦੇ ਮਕਾਨ ਹਜੇ ਤੱਕ ਕਿਉਂ ਨਹੀਂ ਬਣੇ?
ਹਾਂਜੀ
ਤੁਸੀਂ ਕੋਈ ਕਾਰਵਾਈ ਪਾਈ ਹੈ ਜੀ ਇਹ 'ਚ?
ਸਰ, ਅਸੀਂ ਤਾਂ ਜਦੋਂ ਨਾ ਪਹਿਲੀ ਵਾਰੀ ਬਾਰਿਸ਼ ਪਹਿਲਾਂ ਆਈ ਸੀ, ਉਸ ਵੇਲੇ ਪਟਵਾਰੀ ਸਾਹਿਬ ਵੀ ਆਏ, ਉਹਨਾਂ ਨੂੰ ਵੀ ਬੁਲਾਇਆ ਸੀ, ਇੱਕ ਦੋ ਹੋਰ ਨੁਮਾਇੰਦੇ ਆਏ ਸੀਗੇ, ਉਹਨਾਂ ਨੂੰ ਦਿਖਾਇਆ, ਲਿਖ ਕੇ ਲੈ ਗਏ।
ਠੀਕ ਹੈ। ਅੱਛਾ ਜੀ।
ਲਿਖ ਕੇ ਲੈ ਗਏ ਕਿ ਤੁਹਾਡੇ ਜਲਦੀ ਤੋਂ ਜਲਦੀ ਇਹ ਮਕਾਨ ਬਣ ਜਾਣਗੇ।
ਅੱਛਾ ਜੀ।
ਭਾਈ ਫਿਰ ਉਹਨਾਂ ਦਾ ਬਾਰਿਸ਼ਾਂ ਵੱਧ ਗਈਆਂ, ਫਿਰ ਲਿਆ ਕੇ ਤਰਪਾਲਾਂ ਵਗੈਰਾ ਆਪਦੇ ਕੋਲੋਂ ਦਿੱਤੀਆਂ ਅਸੀਂ ਲਿਆ ਕੇ, ਅਤੇ ਸਰਕਾਰ ਦੇ ਕੋਲ ਵੀ ਗੁਹਾਰ ਕਾਫੀ ਵਾਰੀ ਅਸੀਂ ਲਵਾਈ ਆ, ਲਾਈ ਵੀ, ਆਪ ਵੀ ਗਏ ਆ, ਉਹਨਾਂ ਨੂੰ ਵੀ ਲੈ ਕੇ ਗਏ ਆ, ਅਤੇ ਉਹ ਨਾ ਅਜੇ ਤੱਕ ਕੋਈ ਉਹਨਾਂ ਦਾ ਕੋਈ ਨਾਮ ਨਹੀਂ ਕੋਈ ਲਿਸਟ ਦੇ ਵਿੱਚ, ਕੋਈ ਕੁਛ ਨਹੀਂ।
ਅੱਛਾ ਜੀ। ਇਹ ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਕਾਰਵਾਈ ਹੋ ਰਹੀ, ਕਿਉਂ ਨਹੀਂ ਮਕਾਨ ਬਣ ਰਹੇ ਉਹਨਾਂ ਦੇ, ਕਾਰਨ ਕੀ ਮੰਨਦੇ ਹੋ ਇਹਦਾ?
ਕਾਰਨ ਇਹੀ ਹੈ ਜੀ, ਉਹ ਜਦੋਂ ਅਸੀਂ ਜਾਈਦਾ, ਗੱਲਬਾਤ ਕਰੀਦਾ, ਕਹਿੰਦੇ ਵੀ ਦਰਿਆ ਤੋਂ ਬਾਹਰ ਆ।
ਅੱਛਾ ਜੀ।
ਦਰਿਆ ਵਾਲਿਆਂ ਦੇ ਪਹਿਲਾਂ ਦਰਿਆ ਵਾਲਿਆਂ ਦੇ ਆਉਣਗੇ, ਬਾਅਦ 'ਚ ਇਹਨਾਂ ਦੇ ਆਉਣਗੇ।
ਕਿਹੜੇ ਅਧਿਕਾਰੀ ਨੂੰ ਮਿਲੇ ਹੋ ਤੁਸੀਂ, ਕਿਹੜੇ ਅਫਸਰ ਨੂੰ?
ਅਸੀਂ ਜੀ ਇੱਥੇ ਇੱਕ ਦੋ ਬੰਦਿਆਂ ਨੂੰ ਮਿਲੇ ਹਾਂ, ਇੱਥੇ MLA ਸਾਹਿਬ ਦੇ ਦਫ਼ਤਰ ਵੀ ਜਾ ਕੇ ਇੱਕ ਦੋ ਵਾਰੀ ਅਸੀਂ।
MLA ਸਾਹਿਬ ਦੇ ਧਿਆਨ 'ਚ ਆ ਗੱਲ ਇਹ?
ਹਾਂਜੀ, ਉਹਨਾਂ ਦੇ ਧਿਆਨ 'ਚ।
BDO ਸਾਹਿਬ ਨੂੰ ਮਿਲੇ ਹੋ ਤੁਸੀਂ?
BDO ਸਾਹਿਬ ਨੂੰ ਨਹੀਂ ਮਿਲੇ ਜੀ।
ਨਹੀਂ ਮਿਲੇ ਜੀ।
ਨਹੀਂ ਜੀ।
ਪੰਚਾਇਤ ਸੈਕਟਰੀ ਦੇ ਧਿਆਨ 'ਚ ਹੈ?
ਹਾਂ, ਉਹਨਾਂ ਦੇ ਧਿਆਨ 'ਚ ਆ ਗੱਲ। ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ ਵੀ ਆਏ ਸੀ ਦੋ ਵਾਰੀ, ਉਹ ਵੀ ਦੇਖ ਕੇ ਗਏ ਆ।
ਅੱਛਾ ਜੀ।
ਹਾਂ।
ਇੱਕ ਉਹ ਕਹਿ ਰਿਹਾ ਕਿ ਸਾਡੇ ਤੋਂ 7000 ਰੁਪਈਆ ਠੇਕਾ ਲਿਆ, ਕਿਰਾਇਆ ਲਿਆ ਜਾਂਦਾ, ਠੇਕਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਦੇ ਬਾਰੇ ਜਾਣਕਾਰੀ ਦੇ ਦਿਓ ਜੀ ਉਹ।
ਕਾਹਦਾ ਲਿਆ? ਕਾਹਦਾ ਲਿਆ ਜਾਂਦਾ?
ਉਹ ਜਿਹੜੀ ਜ਼ਮੀਨ ਆ ਨਾ ਅਗਲੀ ਸਾਈਡ 'ਤੇ, ਉਹ ਜਿਹੜੀ ਪੰਚਾਇਤੀ ਆ ਜ਼ਮੀਨ, ਜਿਨ੍ਹਾਂ ਦੇ ਵਿੱਚ ਜੋ ਠੇਕੇ 'ਤੇ ਲੈਂਦੇ ਆ, ਵਾਹੀਯੋਗ ਆ, ਉਹ ਪੰਚਾਇਤ ਚੜ੍ਹਾਉਂਦੀ ਹੈ ਠੇਕੇ 'ਤੇ, ਅਤੇ ਉਹਦੇ ਵਿੱਚ ਹੀ ਉਹਨਾਂ ਦੀ ਵੀ ਰਿਹਾਇਸ਼ ਵਿੱਚ ਆ ਜਾਂਦੀ ਆ।
ਹਾਂਜੀ। ਹਾਂਜੀ।
ਉਹ ਸਾਰੀ ਉਹਨਾਂ ਕੋਲ 7000 ਉਹਨੇ ਥਾਂ ਦਾ ਨਹੀਂ ਲਿਆ ਜਾਂਦਾ।
ਕਾਫੀ ਟਾਈਮ ਤੋਂ ਲਿਆ ਜੀ।
ਕਾਫੀ ਟਾਈਮ ਦਾ, ਪੁਰਾਣੇ ਸਮੇਂ ਦਾ, ਸ਼ੁਰੂ ਤੋਂ ਹੀ ਉਹ 7000 ਰੁਪਈਆ ਦਿੰਦੇ ਆ ਠੇਕਾ।
ਹਾਂਜੀ।
ਅਗਲੀ ਸਾਈਡ ਕਣਕ ਬੀਜੀ ਹੋਈ ਆ, ਥੋੜ੍ਹਾ ਜਿਹਾ ਥਾਂ ਵਾ ਉੱਥੇ ਪੰਚਾਇਤੀ, ਉਹਦਾ ਸਾਰੇ ਦਾ ਹੀ ਠੇਕਾ ਦਿੰਦੇ, ਲੇਕਿਨ ਉਹਨੇ ਥਾਂ ਦਾ ਨਹੀਂ ਉਹਨਾਂ ਕੋਲ ਲਿਆ ਜਾਂਦਾ।
ਲੱਗਦਾ ਨਹੀਂ ਕਿ ਅੱਜ ਨਵੀਂ ਪੰਚਾਇਤ ਬਣੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਇਹੋ ਜਿਹਾ ਮਤਾ ਪਾਇਆ ਜਾਵੇ, ਕਿਉਂਕਿ 5-5 ਮਰਲੇ ਦੇ ਤਾਂ ਪਲਾਟ ਵੈਸੇ ਹੀ ਸਰਕਾਰ ਨੇ ਅਲਾਟ ਕੀਤੇ।
ਨਹੀਂ, ਅਸੀਂ ਤਾਂ ਆਪ ਕਹਿੰਦੇ ਵੀ ਉਹਨਾਂ ਨੂੰ ਜਿੱਥੇ ਉਹ ਬੈਠੇ ਆ, ਉਹਨਾਂ ਦਾ ਥਾਂ ਉਹਨਾਂ ਦੇ ਪੱਕਾ ਕੀਤਾ ਜਾਵੇ, ਉਹਨਾਂ ਦੇ ਨਾਮ ਕੀਤਾ ਜਾਵੇ। ਸਾਨੂੰ ਤਾਂ ਕੋਈ ਇਤਰਾਜ਼ਗੀ ਨਹੀਂ, ਅਸੀਂ ਤਾਂ ਆਪ ਕਹਿੰਦੇ ਹਾਂ ਵੀ ਉਹ ਲੰਮੇ ਸਮੇਂ ਤੋਂ ਬੈਠੇ ਆ ਵਿਚਾਰੇ, ਉਹਨਾਂ ਦੇ ਕਿਸੇ ਵੀ ਪਿੱਛੇ ਕੋਈ ਕਦੀ ਮਕਾਨ ਨਹੀਂ ਆਇਆ, ਕਦੀ ਕੋਈ ਉਹਨਾਂ ਦਾ ਪਾਣੀ ਵਾਲਾ ਬੋਰ ਨਹੀਂ ਇੱਥੇ।
ਕੋਈ ਉਹਨਾਂ ਦੇ ਰਸਤਾ ਵੀ ਨਹੀਂ ਲੱਗਦਾ, ਜੋ ਉਹਨਾਂ ਦੇ ਘਰ ਨੂੰ ਰਸਤਾ ਜਾਂਦਾ ਨਾ।
ਅੱਛਾ, ਰਸਤਾ ਕਿਉਂ ਨਹੀਂ ਲੱਗਦਾ ਜੀ? ਤੁਸੀਂ ਗੱਲ ਕੀਤੀ ਹੈ ਰਸਤੇ ਦੀ, ਪੰਚਾਇਤ ਦੀ ਪੈਲੀ ਆ, ਉਹਨੂੰ ਰਸਤਾ ਤਾਂ ਜਾਣਾ ਚਾਹੀਦਾ ਜੀ।
ਉਹ ਜੀ ਵਿੱਚ ਇੱਕ ਦੋ ਬੰਦੇ ਹੈਗੇ ਆ ਜੀ ਜਿਹੜੇ ਉਹ ਰਸਤਾ ਛੱਡਦੇ ਹੀ ਨਹੀਂ ਗੇ। ਦੋ ਤਿੰਨ ਵਾਰੀ ਅੱਗੇ ਵੀ ਹੋਇਆ ਸੀਗਾ, ਇਕੱਠ ਹੋਇਆ ਸੀਗਾ ਇਹ ਰਾਹ ਬਾਰੇ, ਲੇਕਿਨ ਨਹੀਂ, ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਛੱਡਣਾ।
ਅਲੱਗ-ਅਲੱਗ ਆਪਾਂ ਦੇਖੀਏ ਤਾਂ ਤਹਿਸੀਲਦਾਰ ਸਾਹਿਬ ਨੂੰ ਤੁਸੀਂ ਦਰਖਾਸਤ ਦੇ ਸਕਦੇ ਸੀਗੇ ਵੀ ਸਾਡਾ ਰਸਤਾ ਜੋ ਪੰਚਾਇਤ ਪੈਲੀ ਦਾ ਛਡਵਾਇਆ ਜਾਏ।
ਆਪਾਂ ਨੂੰ ਤਾਂ ਹੁਣ ਹੋਣੀ ਆਪਣੇ ਹੱਥ ਤਾਂ ਆਏ ਆ, ਹੁਣ ਆਪਾਂ ਜਾ ਕੇ ਤਹਿਸੀਲਦਾਰ ਸਾਹਿਬ ਨੂੰ ਧਿਆਨ 'ਚ ਲਿਆ ਕੇ ਗਾਂਹ ਝੋਨਿਆਂ ਦੇ ਵਿੱਚ ਨਾ ਇਹਨਾਂ ਦਾ ਰਸਤਾ ਵੀ ਇਹਨਾਂ ਦੇ ਘਰ ਨੂੰ ਪੰਚਾਇਤੀ ਪੈਲੀ ਨੂੰ ਲਵਾਵਾਂਗੇ।
ਪੰਚਾਇਤੀ ਪੈਲੀ ਨੂੰ, ਘਰ ਨੂੰ ਨਹੀਂ, ਪੰਚਾਇਤੀ ਪੈਲੀ।
ਹਾਂ, ਪੰਚਾਇਤੀ ਪੈਲੀ ਨੂੰ ਹੀ ਆਪਾਂ ਰਸਤਾ ਲਵਾਵਾਂਗੇ।